ਪ੍ਰੋਗਰਾਮ ਦੇ ਵਿੱਚ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਜੀ।
ਭਾਜੀ, ਅੱਜ ਜਿਹੜੇ ਟੌਪਿਕ ਦੇ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ, it's a very very good, ਚੰਗਾ ਉਪਰਾਲਾ ਹੈਗਾ ਜਿਹੜਾ IRCC ਨੇ ਇਰਪਾ ਦੇ ਪ੍ਰਪੋਜ਼ ਕੀਤਾ ਹੈ। ਅਜੇ this is a proposal and ਇਹਦੇ ਪਰ ਵਰਕ ਕਰਨਾ ਸ਼ੁਰੂ ਕਰੂੰਗੇ ਜਾਂ ਉਹਦਾ ਕਿੱਦਾਂ ਉਹਨੂੰ ਅਪਲਾਈ ਕਰਨਾ ਜਾਂ ਇੰਪਲੀਮੈਂਟ ਕਰਨਾ ਹੈ, ਇਹ ਆਪਾਂ ਨੂੰ ਇਸ ਫਾਲ 2024 ਚ ਪਤਾ ਲੱਗ ਜਾਣਾ ਹੈ, by November maybe, most probably.
ਸੋ ਨਵੰਬਰ ਦੇ ਵਿੱਚ ਕੋਈ ਚੰਗੀ ਖਬਰ ਆਉਣ ਲੱਗੀ ਹੈ, ਉਹਦੇ ਬਾਰੇ ਰਣਜੀਤਾ ਜੀ ਦੱਸਣਗੇ। IG Immigration Brampton ਦੇ ਵਿੱਚ ਕੰਸਲਟੈਂਸੀ ਹੈ। ਤੇ ਰਣਜੀਤਾ ਜੀ, ਸਭ ਤੋਂ ਪਹਿਲਾਂ ਆਪਣਾ ਨੰਬਰ ਦੇ ਦਿਓ, ਕਿਉਂਕਿ ਫਿਰ ਨੰਬਰ ਤੋਂ ਸਰੋਤੇ ਵਾਂਝੇ ਹੋ ਜਾਂਦੇ ਨੇ ਜੀ।
ਹਾਂਜੀ ਵੀਰ ਜੀ, my phone number is 647-767-6586। ਤੇ ਵੀਰ ਜੀ, ਜਿਹੜੀ ਨਿਊਜ਼ ਹੈਗੀ ਆ ਉਹ ਹੈਗੀ ਆ, ਆਪਾਂ ਕੰਸਲਟੇਸ਼ਨਸ ਵੀ ਬਹੁਤ ਕਰਦੇ ਹਾਂ ਇਸ ਚੀਜ਼ ਬਾਰੇ ਕਿ ਆਪਣੇ ਕੋਲ ਬਹੁਤ ਲੋਕ ਆਉਂਦੇ ਜਿਹੜੇ ਕਹਿੰਦੇ ਅਸੀਂ ਫੋਰਕਲਿਫਟ ਚਲਾਉਂਦੇ ਹਾਂ ਜਾਂ ਅਸੀਂ ਲਾਈਟ ਡਿਊਟੀ ਕਲੀਨਰਸ ਹੈਗੇ, ਅਸੀਂ ਫੂਡ ਕਾਊਂਟਰ ਤੇ ਕੰਮ ਕਰ ਰਹੇ ਹਾਂ, ਅਸੀਂ ਕੈਸ਼ੀਅਰ ਆ, ਅਸੀਂ ਡਿਸ਼ ਵਾਸ਼ਰਸ ਆ, ਮਤਲਬ ਸਾਡੇ ਲਈ ਕੀ ਹੈਗਾ ਰਸਤਾ, ਅਸੀਂ PR ਕਿੱਦਾਂ ਹੋਈਏ? ਕਿਉਂਕਿ ਜਿਹੜੇ ਬੱਚੇ ਹੁੰਦੇ ਆ ਜਾਂ ਸਟੂਡੈਂਟਸ ਹੁੰਦੇ ਆ ਜਾਂ ਜਿਹੜੇ ਨੌਕ ਬੀ ਜੌਬ ਕਰਦੇ ਆ, ਜਿਹਦੇ ਵਿੱਚ ਸੁਪਰਵਾਈਜ਼ਰੀ ਜੌਬਸ ਹੁੰਦੀਆਂ ਜਾਂ ਕੰਸਟਰਕਸ਼ਨ ਦੀ ਹਾਈ ਐਂਡ ਜੌਬਸ ਹੁੰਦੀਆਂ, ਉਹਨਾਂ ਨੂੰ ਤਾਂ ਐਕਸਪ੍ਰੈਸ ਐਂਟਰੀ ਦੇ ਥਰੂ PR ਮਿਲ ਜਾਂਦੀ ਆ। ਬਟ ਜਿਹੜੀ ਟੀਅਰ 4 ਐਂਡ 5 ਲੈਵਲ ਦੀ ਜੌਬਸ ਹੁੰਦੀਆਂ, ਮਤਲਬ ਜਿਹਦੇ ਵਿੱਚ ਆਪਾਂ ਨੂੰ ਮੈਕਸਿਮਮ ਐਜੂਕੇਸ਼ਨ ਹਾਈ ਸਕੂਲ ਚਾਹੀਦੀ ਹੁੰਦੀ ਆ, ਔਨ ਜੌਬ ਟ੍ਰੇਨਿੰਗ ਹੋ ਜਾਂਦੀ ਹੈ ਆਪਣੀ, ਤੇ ਟੀਅਰ 5 ਦੇ ਵਿੱਚ ਤਾਂ ਆਪਾਂ ਨੂੰ ਫਾਰਮਲ ਐਜੂਕੇਸ਼ਨ ਦੀ ਵੀ ਲੋੜ ਨਹੀਂ ਹੈਗੀ, we just need a work experience.
ਇਹ ਦੁਬਾਰੇ ਦੱਸਿਓ, ਕਈ ਵਾਰ ਨਾ ਜਿਹੜੀ ਇਹ ਕੈਟਾਗਰੀ ਮੇਰੇ ਖਿਆਲ ਸੈਮੀ ਸਕਿਲਡ ਇਹਨੂੰ ਕਿਹਾ ਜਾਂਦਾ ਸ਼ਾਇਦ।
ਹਾਂਜੀ।
ਸੈਮੀ ਸਕਿਲਡ ਕੈਟਾਗਰੀ ਕੀ ਕੁਝ ਕੁ ਦੱਸ ਦਿਓ ਜਾਂ ਆਮ ਸਭ ਨੂੰ ਪਤਾ ਲੱਗ ਜੇ ਵੀ ਕਿਹੜੀ ਕਿਹੜੇ ਲੋਕਾਂ ਦੇ ਲਈ ਇਹ ਪ੍ਰਪੋਜ਼ਲ ਰੱਖੀ ਗਈ ਹੈ ਵੀ ਫਾਲ ਦੇ ਵਿੱਚ ਔਰ ਨਵੰਬਰ ਦੇ ਵਿੱਚ ਸ਼ਾਇਦ ਅਪਰੂਵਲ ਹੋ ਜਾਵੇ ਇਹਦੀ ਜੀ।
ਭਾਜੀ, ਜਿਹੜੇ ਟੀਅਰ 4 ਐਂਡ 5 ਦੀ ਜੌਬਸ ਹੁੰਦੀਆਂ, ਜੌਬਸ ਤਾਂ ਬਹੁਤ ਹੈ, I'm just telling the basic ones. ਜੈਸੇ ਫੋਰਕਲਿਫਟ ਹੋ ਗਏ, ਡਿਸ਼ ਵਾਸ਼ਰਸ, ਡਰਾਈ ਕਲੀਨਰਸ ਹੋ ਗਏ, ਕੈਸ਼ੀਅਰਸ ਹੋ ਗਏ, ਆਪਣੇ ਫੂਡ ਕਾਊਂਟਰ ਅਟੈਂਡੈਂਟਸ ਹੁੰਦੇ ਆ, ਲਾਈਟ ਡਿਊਟੀ ਕਲੀਨਰਸ ਹੁੰਦੇ ਆ, ਕਿਚਨ ਹੈਲਪਰਸ ਹੁੰਦੇ ਆ, ਇਹ ਸਾਰੇ ਇਹਦੇ ਵਿੱਚ ਫਾਲ ਕਰਦੇ ਆ ਕੈਟਾਗਰੀ 'ਚ, ਕਿਉਂਕਿ ਇਸ ਕੈਟਾਗਰੀ ਦੇ ਵਿੱਚ ਜ਼ਿਆਦਾ ਤੁਹਾਨੂੰ ਐਜੂਕੇਸ਼ਨ ਦੀ ਲੋੜ ਨਹੀਂ ਹੁੰਦੀ ਤੇ ਕਿਆ ਕਹਿੰਦੇ ਟ੍ਰੇਨਿੰਗ ਵੀ ਤੁਹਾਨੂੰ ਔਨ ਜੌਬ ਮਿਲ ਜਾਂਦੀ ਆ। ਇਹ ਕੈਟਾਗਰੀਜ਼ ਦੇ ਵਿੱਚ ਇਹਨਾਂ ਨੇ ਇਹ ਪ੍ਰਪੋਜ਼ ਕੀਤਾ ਹੈ ਕਿ ਆਪਾਂ ਹੁਣ ਇੱਕ ਨਵੀਂ ਪਾਲਿਸੀ ਕੱਢੂਗੇ ਜਾਂ ਕਹਿ ਲਓ ਨਿਊ ਪਾਥਵੇ ਕੱਢੂਗੇ, ਜਿਹਦੇ ਥਰੂ ਜਿਹੜੇ ਲੋਕ ਇਸ ਜੌਬ ਵਿੱਚ ਕੰਮ ਕਰਦੇ ਆ ਉਹ ਆਪਣਾ PR ਕਰਾ ਸਕਣ। ਕਿਉਂਕਿ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਸੀ, ਨੌਕ ਬੀ ਦੀ ਜਿਹੜੀ ਜੌਬਸ ਹੁੰਦੀਆਂ, ਸੁਪਰਵਾਈਜ਼ਰੀ ਜਾਂ ਮੈਨੇਜਰਲ ਪੋਜੀਸ਼ਨਸ ਹੁੰਦੀਆਂ, ਉਹਨਾਂ ਦੀ ਤਾਂ PR ਹੋ ਜਾਂਦੀ ਹੈ ਕਿਉਂਕਿ ਉਹਨਾਂ ਨੂੰ ਉਹਦੇ ਬੇਸਿਸ ਤੇ ਪੁਆਇੰਟਸ ਮਿਲ ਜਾਂਦੇ ਆ। ਜਿਹੜੇ ਟੀਅਰ 5 ਐਂਡ 4 ਚ ਕੰਮ ਕਰਦੇ ਆ, ਆਬਵੀਅਸਲੀ ਐਜੂਕੇਸ਼ਨ ਉਹਨਾਂ ਦੀ ਇੰਨੀ ਹਾਈ ਨਹੀਂ ਹੁੰਦੀ ਤੇ ਐਕਸਪੀਰੀਅੰਸ ਦੇ ਵਿੱਚ, ਚਲੋ ਐਕਸਪੀਰੀਅੰਸ ਉਹ ਲੋਕ ਇੱਥੇ ਆ ਕੇ ਲੈ ਲੈਂਦੇ ਆ, ਬਟ ਸਟਿਲ ਉਹ ਉਸ ਕੈਟਾਗਰੀ ਜਾਂ ਉਸ ਨੰਬਰ, ਜਿੱਦਾਂ ਅੱਜ ਦੀ ਤਰੀਕ 'ਚ ਜੇ ਦੇਖਿਆ ਜਾਏ, ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਜ਼ ਆ ਰਹੇ 511, ਜਿਹੜਾ ਲਾਸਟ ਡਰਾ ਆਇਆ ਸੀਗਾ। ਸੋ ਇਸ ਕੈਟਾਗਰੀ ਦੇ ਲੋਕ 300, 350 ਦੇ ਉੱਪਰ ਆਪਣਾ CRS score ਨਹੀਂ ਕਰ ਪਾਉਂਦੇ। ਸੋ ਇਸ ਕੈਟਾਗਰੀ ਨੂੰ ਬੇਸਿਕਲੀ ਫੋਕਸ ਕਰਦੇ ਹੋਏ ਸੈਮੀ ਸਕਿਲਡ ਕੈਟਾਗਰੀ ਨੂੰ, ਹੁਣ IRCC ਨੇ ਨਵਾਂ ਇੱਕ ਪਾਥਵੇ ਕੱਢਣਾ ਹੈ, ਜਿਹਦੀ ਇਨਫੋਰਮੇਸ਼ਨ ਆਪਾਂ ਨੂੰ ਛੇਤੀ ਹੀ ਮਿਲਣੇ ਵਾਲੀ ਆ ਔਰ ਜਿੱਦਾਂ ਹੀ ਇਹ ਇਨਫੋਰਮੇਸ਼ਨ ਮਿਲੂਗੀ, I will be here again to update all of you. So this is just, ਜਿੱਦਾਂ ਕਹਿੰਦੇ ਨਾ, ਮੈਂ ਪਹਿਲਾਂ ਹੀ ਦੱਸ ਰਹੀ ਹਾਂ ਕਿ ਆਪਾਂ ਜੇ ਇਹ ਕੈਟਾਗਰੀਜ਼ 'ਚ ਜੌਬ ਕਰ ਰਹੇ ਹਾਂ ਜਾਂ ਕਾਫੀ ਸਾਲ ਤੇ ਕਰ ਰਹੇ ਹਾਂ ਜਾਂ ਅਸੀਂ LMIA ਲੈ ਕੇ ਆਏ ਸੀ ਔਰ ਅੱਜ ਆਪਾਂ ਹਤਾਸ਼ ਬੈਠੇ ਹਾਂ ਕਿ ਹਾਂ, ਹੁਣ ਸਾਡਾ ਕੀ ਬਣੂਗਾ, I would say ਕਿ there should be a good news coming soon, ਤਾਂ ਤੁਸੀਂ ਡਿਸਕਰੇਜ ਨਾ ਹੋਇਓ। ਆਪਾਂ ਕੋਈ ਨਾ ਕੋਈ ਹੁਣ IRCC ਇਸ ਚੀਜ਼ ਪਿੱਛੇ ਰਾਹ ਕੱਢ ਰਹੀ ਆ and we will update you through Asees Radio.
So skilled, semi skilled categories ਦੇ ਵਿੱਚ ਜਿਹੜੀ ਜਿਹੜੀਆਂ ਜੌਬਸ ਕੁਝ ਆਉਂਦੀਆਂ ਨੇ, ਉਹਦੇ ਬਾਰੇ ਪੂਰੀ ਡਿਟੇਲ ਤੁਸੀਂ ਲੈਣੀ ਹੈ ਤਾਂ IG Immigration Brampton ਦੇ ਵਿੱਚ ਆਫਿਸ ਹੈ, ਰਣਜੀਤਾ ਜੀ ਨੂੰ ਤੁਸੀਂ ਕਾਲ ਕਰ ਲਿਓ। ਤੇ ਰਣਜੀਤਾ ਜੀ, ਨੰਬਰ ਇੱਕ ਵਾਰੀ ਫੇਰ ਸਾਂਝਾ ਕਰਿਓ।
ਹਾਂਜੀ ਵੀਰ ਜੀ, ਮੇਰਾ ਨੰਬਰ ਹੈਗਾ 647-767-6586।
ਜੀ, ਸੋ ਰਣਜੀਤਾ ਜੀ, ਬਹੁਤ ਬਹੁਤ ਧੰਨਵਾਦ।